ਪੇਜ ਤੇ ਲਾਈਵ।
ਰਾਜ ਜੀ ਆਓ, ਆਓ ਰਾਜ ਜੀ ਆਓ। ਆ ਜਾਓ।
ਹਾਂਜੀ।
ਥੱਲੇ ਆਈ ਸਾਹਿਬ ਲੈ ਕੇ ਨਾਲ ਚਲਾ ਦੇ, ਹਾਂ, ਕਵਰਿੰਗ ਦੇ ਲੈ ਕੇ।
ਬਿੱਟੂ ਨੇ ਵਧੀਆ ਕੀਤਾ ਜੀ। ਉਹ ਕਹਿੰਦਾ ਕੋਈ ਰੋਡ ਸ਼ੋਅ ਨਹੀਂ, ਕੋਈ ਕੁਛ ਨਹੀਂ।
ਸਭ ਕਵਰਿੰਗ ਕੈਂਡੀਡੇਟ ਦੇ ਥੱਲੇ ਬੰਦੇ ਡੱਕੀ ਜਾਂਦੇ। ਕਵਰਿੰਗ ਕੈਂਡੀਡੇਟ ਮੇਰੀ ਸਿਸਟਰ ਆ ਤੇ ਬੰਦੇ ਦੀ ਚਾਲ ਉਹਨਾਂ ਦੇ ਬੰਦੇ ਉਹਨਾਂ ਨੂੰ ਕਹੋ ਨਾ ਲੰਘਣ ਦੇ। ਹਾਂ, ਲੈ ਕੇ ਹਾਂ ਹਾਂ ਹਾਂ, ਕਵਰਿੰਗ ਕੈਂਡੀਡੇਟ ਦੇ ਨਾਲ ਭੈਣ ਜੀ ਲੈ ਕੇ ਇੱਧਰ ਆ, ਭੈਣ ਜੀ ਲੈ ਕੇ, ਭੈਣ ਜੀ ਲੈ ਕੇ। ਆ ਜਾਓ।
ਜੀ ਸਰ, ਜੀ ਸਰ, ਇੱਧਰ। ਥੋੜਾ ਪਿੱਛੇ ਦਾ ਕੈਮਰਾ।
Okay sir.
Kuldeep Singh Dhaliwal, ਜੋ ਕਿ ਲੋਕ ਸਭਾ ਦੀ ਇੱਕ ਸੀਟ ਨੂੰ ਭਰਨ ਦੇ ਲਈ ਉਮੀਦਵਾਰ ਵਜੋਂ ਨਾਮਜ਼ਦ ਹੋਇਆ ਹਾਂ, ਪਰਮਾਤਮਾ ਦੀ ਸਹੁੰ ਖਾਂਦਾ ਹਾਂ ਕਿ ਮੈਂ ਕਾਨੂੰਨ ਸਾਰ ਸਥਾਪਿਤ ਭਾਰਤ ਦੇ ਸੰਵਿਧਾਨ ਪ੍ਰਤੀ ਪੂਰਨ ਵਿਸ਼ਵਾਸ ਅਤੇ ਵਫਾਦਾਰੀ ਰੱਖਾਂਗਾ ਅਤੇ ਮੈਂ ਭਾਰਤ ਦੀ ਪ੍ਰਭੂ ਸੱਤਾ ਤੇ ਅਖੰਡਤਾ ਨੂੰ ਕਾਇਮ ਰੱਖਾਂਗਾ। ਠੀਕ ਹੈ। ਬਿਲਕੁਲ ਸਰ ਜੀ। ਹਾਂਜੀ ਦਾ ਫਾਰਮ ਦੇ ਤੱਕ ਉਹ ਹਾਜ਼ਰ ਸੀਗੇ ਤੇ ਪੇਪਰ ਦਾਖਲ ਕਰ ਜਿੱਤ ਰਹੇ।
ਲੱਗ ਕੀ ਰਿਹਾ ਮਾਹੌਲ ਅੱਜ?
ਤੁਹਾਨੂੰ ਕੀ ਲੱਗਦਾ? ਤੁਸੀਂ ਪਹਿਲਾਂ ਦੱਸੋ, ਤੁਹਾਨੂੰ ਕੀ ਲੱਗਦਾ?
ਧਾਲੀਵਾਲ ਸਾਹਿਬ, ਤੁਹਾਡੇ ਕੋਲੋਂ ਜ਼ਿਆਦਾ ਪਤਾ ਲੱਗ ਸਕਦਾ ਜੀ, ਅਸੀਂ ਤੇ ਉਹ ਤੋਂ ਹੀ ਆਈਡੀਆ ਲਾਵਾਂਗੇ ਜੀ।
2.5 ਲੱਖ ਦੀ ਲੀਡ, 2.5 ਲੱਖ ਦੀ ਲੀਡ ਅੰਮ੍ਰਿਤਸਰ 'ਚ, ਆਮ ਆਦਮੀ ਪਾਰਟੀ।
ਕੇਜਰੀਵਾਲ।
16 ਤਰੀਕ ਨੂੰ ਕੇਜਰੀਵਾਲ ਸਾਹਿਬ ਤੇ ਮਾਨ ਸਾਹਿਬ ਦੋਨੋਂ ਰੋਡ ਸ਼ੋਅ ਕਰਨਗੇ। ਉਹ ਤੋਂ ਬਾਅਦ ਫਿਰ ਮਾਨ ਸਾਹਿਬ ਰੋਡ ਸ਼ੋਅ ਕਰਨਗੇ। 16 ਨੂੰ ਅਰਵਿੰਦ ਜੀ ਦਰਬਾਰ ਸਾਹਿਬ ਮੱਥਾ ਵੀ ਟੇਕਣਗੇ ਤੇ ਸਾਡਾ ਰੋਡ ਸ਼ੋਅ ਵੀ ਕਰਨਗੇ। ਉਹ ਤੋਂ ਬਾਅਦ ਸਮਝ ਲਓ ਕਿ ਇੱਕ ਤਰਫਾ ਗੇਮ ਹੋ ਜੂਗੀ ਅੰਮ੍ਰਿਤਸਰ ਦੇ ਵਿੱਚ।
ਕੇਜਰੀਵਾਲ ਸਾਹਿਬ ਦੇ ਬਾਹਰ ਆਉਣ
ਕਿੰਨਾ ਕੁ ਬਲ ਮਿਲੇਗਾ ਪਾਰਟੀ ਨੂੰ ਜੀ ਕੇਜਰੀਵਾਲ ਦੇ ਬਾਹਰ ਆਉਣ ਨਾਲ?
ਜੋਸ਼ੀ ਤੇ ਔਜਲਾ ਤੁਸੀਂ ਗਿਣਦੇ ਨਹੀਂ?
ਮੈਂ ਤਾਂ ਤੁਹਾਨੂੰ ਇਹ ਕਿਹਾ ਕਿ ਬੀਜੇਪੀ ਨੇ ਜਿਹੜਾ ਆਖਰੀ ਗੇੜ ਰੱਖਿਆ ਪੰਜਾਬ ਦਾ, ਉਹ ਇੱਕ ਸਾਜ਼ਿਸ਼ ਦੇ ਤਹਿਤ ਰੱਖਿਆ ਕਿ ਮੁੜ ਕੇ ਸਾਰੇ ਇੰਡੀਆ ਦੇ ਘੜੰਮ ਚੌਧਰੀ ਜਿਹੜੇ ਆ, ਉਹ ਇੱਥੇ ਆ ਕੇ ਆਖਰੀ ਹਫਤੇ ਪ੍ਰਚਾਰ ਕਰਨਗੇ। ਇਸ ਕਰਕੇ ਜਦੋਂ ਆਖਰੀ ਹਫਤਾ ਆਊਗਾ, ਸਾਡੀ ਜਿਹੜੀ ਟੱਕਰ ਹੈ, ਸਾਡੀ ਜਿਹੜੀ ਮਾੜੀ ਪੱਲੀ, ਸਾਡਾ ਵਿਰੋਧੀ ਜੇ ਕੋਈ ਰਹੂਗਾ ਤਾਂ ਉਹ ਬੀਜੇਪੀ ਰਹੂਗੀ। ਨਾ ਤੇ ਅੱਜ ਹੀ ਤੇ ਨਾ ਕੱਲ੍ਹ ਹੀ ਗੁਰਜੀਤ ਔਜਲਾ ਤੇ ਜੋਸ਼ੀ ਨਾਲ ਕੋਈ ਸਾਡਾ ਮੁਕਾਬਲਾ।
ਕੇਜਰੀਵਾਲ ਸਾਹਿਬ ਦੇ ਬਾਹਰ ਆਉਣ ਦੇ ਨਾਲ ਹੁਣ ਪਾਰਟੀ ਨੂੰ ਮਜ਼ਬੂਤੀ ਮਿਲੇਗੀ?
ਜਦੋਂ ਅਸੀਂ ਕੇਜਰੀਵਾਲ ਸਾਹਿਬ ਅੰਦਰ ਸੀਗੇ, ਅਸੀਂ ਕੈਲਕੂਲੇਟ ਕਰਦੇ ਸੀ ਕਿ ਅਸੀਂ 1.5 ਲੱਖ ਨਾਲ ਜਿੱਤਾਂਗੇ। ਕੇਜਰੀਵਾਲ ਸਾਹਿਬ ਦੇ ਬਾਹਰ ਆਉਣ ਨਾਲ ਸਾਡੀ ਲੀਡ 2.5 ਲੱਖ ਹੋਊਗੀ।
ਧੰਨਵਾਦ ਜੀ।